बारे है सबको देना है असि प्रेम करते रहते हैं किश्तिया है। ना ना ना, ना।, ना। ਕਿ ਚੈਰਮੈਨ ਦਿੱਤੀ ਇਕੱਤਰੀ ਕਰਨਾ ਦੱਸ ਪਰ 15 ਤੋਂ ਜ਼ਿਆਦਾ ਹੀ ਸੀ ਇਹ ਨਹੀਂ ਉਹ ਫਰਕ ਪਿਆ ਲੇਕਿਨ ਦਿੱਕਤ ਇਹ ਹੈ ਕਿ ਉਹ ਨਾ ਨਾ ਅਪਲੋਡ ਕਰੀਏ ਨਹੀਂ ਨਹੀਂ ਗੱਲ ਇਹ ਹੈ ਕਿ ਜਿਹੜੀਆਂ ਐਪਲੀਕੇਸ਼ਨ ਆਉਂਦੀਆਂ ਸੀਗੇ ਜਿਨ੍ਹਾਂ ਦੀ ਮੈਂ ਤੁਹਾਨੂੰ ਇੱਕ ਹੋਰ ਗੱਲ ਕਲੀਅਰ ਕਰ ਦੇਣਾ ਚਾਹਾਂ ਵਾ ਇਸ ਵੀ ਨਹੀਂ ਕਿ ਜਿਹੜੀਆਂ ਐਪਲੀਕੇਸ਼ਨ ਅਸੀਂ ਜਦੋਂ ਦਾ ਐਸਰ ਜਣਾ ਹੁਨੇ ਬਾਬਾ ਫਰੀਦ ਅਰਗੁਨਪੁਰ ਤੋਂ ਦਾ ਨੈਕਸਟ ਆ ਬਾਬਾ ਫਰੀਦ ਅਰਗੁਨਪੁਰ ਦਾ ਅਸੀਂ ਪਲਾਨ ਕਰਦੇ ਰਹਿਣੇ ਆ ਕਿ ਐਸੇ ਬੰਦੇ ਵੀ ਹੈ ਜਿਨ੍ਹਾਂ ਦੇ ਕੋਈ ਐਪਲੀਕੇਸ਼ਨ ਬਾਬਾ ਫਰੀਦ ਪਬਲਿਕ ਸਕੂਲ ਹਿੰਦਰਾ ਨਗਰ ਵਿੱਚ ਆਪ ਜੀ ਨੂੰ ਜੀਵਾਇਆ ਕਹਿਣਾ ਆਪ ਜੀ ਤੇ ਬਹੁਤ ਪਹੁੰਚ ਤੇ ਆਪ ਦਾ ਸਦਾ ਸਤਿਨਵਾਦ ਸਭਾ ਵਾਸਤੇ ਇਹ ਬੜਾ ਚੁਣੌਤੀ ਭਰਿਆ ਸਮਾਂ ਹੁੰਦਾ ਹੈ ਜਦੋਂ ਅਸੀਂ ਇਹ ਅਵਾਰਡ ਦੇਣੇ ਹੁੰਦੇ ਕੋਸ਼ਿਸ਼ ਹੁੰਦੀ ਹੈ ਕਿ ਕਿਸੇ ਨਾਲ ਬੇਨਸਾਫੀ ਨਾ ਹੋ ਜਾਵੇ ਸੋ ਸੋਵਨ ਦੇ ਜਨਿਵਰਸਲੀ ਫੈਸਲਾ ਜਿਹੜਾ ਕੀਤਾ ਸਾਰਿਆਂ ਦੀ ਇਹ ਰਜ਼ਾਮੰਦੀਆਂ ਨਾਲ ਫੈਸਲਾ ਹੋਇਆ ਇਸੇ ਸਾਰਿਆਂ ਦੇ ਵਾਕਫ ਹੋਵਗੇ ਇੱਕ ਤਾਂ ਖੂਨ ਦੇ ਲੋ ਤੋਂ ਹਨਗੇ ਪ੍ਰਤਪਾਲ ਸਿੰਘ ਹੰਸਪਾਲ ਉਹਨਾਂ ਨੇ ਸੋ ਦੇ ਗ੍ਰੀਵ ਕਿਸ਼ਤੀਆਂ ਸੇਵਾ ਲਈ ਦਿੱਤੀਆਂ ਸੰਗਤੀਆਂ ਜਾਨਾ ਪਰੋਂ ਉਸ ਸੋ ਜਿਹੜਾ ਪਹਿਲਾ ਆਰਡਰ ਸਰ ਦਾ ਸੇਵਾ ਦਾ ਮਬਫਰੀਦ ਉਹ ਤਾ ਉਹਨਾਂ ਦੇ ਉੱਤੇ ਸੈਨਤੀ ਪਈ ਹੈ ਕਿਹੜਾ ਖਜ਼ਾਜੀ ਦਾ ਸਰਦਰ ਜਿਸੇ ਹੋਣਾ ਉਹਦਾ ਯਾਦਗਾਰੀ ਹੈ ਉਹ ਆਪਣੇ ਫਰੀਦਕੋਟ ਦੇ ਵੀ ਬਨ ਹੈ ਸਿੱਖ ਸਿੱਖਪੁਰ ਉਹ ایشਿਆ ਚੈਂਪੀਅਨ ਵੀ ਨੇ ਪਿਛਲੀ ਦਫਾ ਵੀ ਸੀ 올림픽 ਵੀ ਉਹਨਾਂ ਨੇ ਰਿਪਰੈਜ਼ੈਂਟ ਕੀਤੀ ਹੈ ਉਹ 3 ਪੋਂ ਉਹ 3 ਪੋਂ ਇੱਕ ਮੁਕਾਬਲਾ ਹੁੰਦਾ ਜਿੱਤੇ ਚ ਪੁਆਇੰਟ 22 ਰਾਈਫਲ ਚਲਦੀ ਹੈ ਲਮਿਆਂ ਫੈਕੇ ਵੀ ਬੈਠ ਕੇ ਵੀ ਆ ਖੜੇ ਹੋ ਕੇ ਵੀ ਉਹ ਬੜਾ ਟਫ ਮੁਕਾਬਲਾ ਹੁੰਦਾ ਉਹ ਉਹਨਾਂ ਨੇ ਐਸ਼ੀਅਨ ਚੈਂਪੀਅਨ ਨੇ ਉਹਨਾਂ ਦੀ ਜਿਹੜੀ ਰੈਂਕਿੰਗ ਹੈ ਇਹ ਰੈਂਕਿੰਗ ਹੁੰਦੀ ਰਹਿੰਦੀ ਹੈ ਮੈਚਜ ਕਈ ਦਫਾ ਮੈਚ ਅੱਛੇ ਨੰਬਰ ਆ ਜਾਂਦੇ ਆ ਕਿ ਦੋ ਵਾਂ ਘਟ ਆ ਜਾਂਦੇ ਫਿਰ ਚਾਰ ਚਾਰ ਮੈਚ ਆਉਂਦੇ ਨੰਬਰ ਐਡ ਕਰਕੇ ਸਾਰੀ ਦੁਨੀਆ ਦੇ ਵਿੱਚ ਰੈਂਕਿੰਗ ਘਟਦੇ ਉਹਨਾਂ ਦੀ ਐਸ ਵਿਲੇਜ ਉਹ ਰੈਂਕਿੰਗ ਚੱਲ ਰਹੀ ਹੈ ਉਹ ਦੋ ਨੰਬਰ ਤੇ ਰਹੀ ਹੈ ਦੁਨੀਆ ਚ ਸਾਰੀ ਦੁਨੀਆ ਚ ਉਹ ਦੋ ਨੰਬਰ ਦੀ ਰੈਂਕਿੰਗ ਏਸ਼ੀਆ ਕੱਪ ਜਿੱਤਣਾ ਉਨੀ ਵੱਡੀ ਗੱਲ ਜਿਹਦੀ ਵੱਡੀ ਗੱਲ ਦੁਨੀਆ ਦੇ ਵਿੱਚ ਸੈਕੰਡ ਰੈਂਕ ਲੈਣਾ ਸੈਕੰਡ ਰੈਂਕ ਦੇ ਉੱਤੇ ਉਹ ਚੱਲ ਰਹੀ ਹੈ ਉਹਨਾਂ ਨੂੰ ਸਰਟਨਲੀ ਅੱਕੇ ਤੌਰ ਦੇ ਉੱਤੇ 올림픽 ਦਾ ਕੋਟਾ ਮਿਲ ਜਾ। ਤੇ 올림픽 ਦਾ ਕੋਟਾ ਮਿਲ ਜਾਣਾ ਉਹਨਾਂ ਨੂੰ ਐਕਸਪੀਰੀਅੰਸ ਹੀ ਹੋ ਗਿਆ ਉਹਨਾਂ ਦੀ ਬੜੀ ਲੰਮੀ ਯਾਤਰੀ ਹੈ। ਮੈਂ ਉਹਨਾਂ ਨੂੰ ਕਿਹਾ ਸੀ ਮੈਂ ਕਦੇ ਵੀ ਬਰਾਸ ਮਨਾਲੀ ਗੱਲ ਕੋਈ ਨਹੀਂ। ਜੇ ਹਾਲੇ ਤੀ ਮੇਰੇ ਰਲ 73 ਸਾਲ ਦਾ ਬੰਦੂਕ ਚਲਾ ਸਕਦਾ ਹੈ ਤਾਂ ਵੀ ਹੋਇਆ। ਸੋ ਲਿਹਾਜ਼ਾ ਇਹ ਤੁਹਾਡੇ ਸਭ ਵਾਸਤੇ ਸਾਡੇ ਵਾਸਤੇ ਆਪਣੇ ਸਾਰੇ ਮੁਲਕ ਵਾਸਤੇ ਪੰਜਾਬ ਵਾਸਤੇ ਪੰਜਾਬ ਮੁਲਕ ਵਾਸਤੇ ਬਹੁਤ ਵੱਡਾ ਇਹ ਅਚੀਵਮੈਂਟ ਹੈ ਦੇ ਆਪਾਂ ਫਰੀਦਕੋਟ ਜਿਹੜੀ ਹੈਗੀ ਹੈ 6 ਲੱਖ ਦੀ ਵੱਡੇ ਜਿਲ੍ਹੇ ਸੋ ਇਹ ਪਹਿਲਾ ਜਿਹੜਾ ਅਵਾਰਡ ਹੈ ਦੂਸਰਾ ਬੰਨਾਲਪੈਂਤੀ ਇਹ ਕਰਨੀ ਚਾਹਣਾ ਕਿ ਸਵਰਨ ਇਹ ਬਸੂਸ ਕਰਦੇ ਆ ਹੋਏ ਆਪਕੇ ਫੰਡਸ ਪਏ ਆ ਵਧ ਰਹੇ ਅਸੀਂ ਜ਼ੋਰ ਲਾ ਕੇ ਕੋਸ਼ਿਸ਼ ਕਰਕੇ ਖਰਚਾ ਵੀ ਕਰ ਰਹੇ ਆ ਲੇਕਿਨ ਫੇਰ ਵੀ ਫੰਡ ਵਧ ਰਹੇ ਸਹਾਰ ਹੋਣ ਦੇ ਜਾਣ ਤੋਂ ਬਾਅਦ तकरीबन 15 ਕਰੋੜ ਦੇ ਕਰੀਬ ਹੋਰ ਨਾਲ ਐਡ ਹੋ ਗਿਆ ਸਾਰੇ ਕਰਤਕਾਂ ਦੇ باوجود ਉਹਦੇ ਜਿਹੜਾ ਨੇ ਫੈਸਲਾ ਕੀਤਾ ਕਿ ਹੁਣ ਬਹੁਤ ਦੇਰ ਤੋਂ ਇਹ 1 ਲੱਖ ਦਾ ਚੱਲ ਰਿਹਾ ਹੈਗਾ ਅਵਾਰਡ ਆਪਾਂ ਇਹਨਾਂ ਨੂੰ ਵਧਾਈ ਹੋਏ ਫੈਸਲਾ ਹੋਇਆ ਕਿ 1 ਲੱਖ ਤੋਂ ਇੱਕ ਰਕਮ ਜਿਹੜੀ ਐ ਦੁਗਲੀ ਕੀਤੀ ਗਈ ਹੈ 2 ਲੱਖ ਦੀ ਜਿਹੜੇ ਐਡੇ ਵੱਡੇ ਲੋਕ ਐ ਹੰਸਪਾਰ ਹੋ ਰਹੀ ਐ ਜ਼ਰਾਪ੍ਰਿਤ ਪਾਲ ਸਿੰਘ ਹੋ ਰਹੀ ਉਹਨਾਂ ਵਾਸਤੇ ਪੈਸਾ ਕੋਈ ਮਾਣੇ ਨਹੀਂ ਰਿਹਾ ਨਾ ਵੀ ਵਾਸਫ ਤੋਂ ਵਾਸੇ ਇਹਨੇ ਮੇਰਾ ਅੰਦਾਜ਼ਾ ਹੈ ਕਬਜ਼ੇ ਕਮ ਇਹਨਾਂ ਦੇ ਪਰਿਵਾਰ ਦਾ 10 ਕਰੋੜ ਰੁਪਈਆ ਇਸ ਅਚੀਵਮੈਂਟ ਤੇ ਤੇ ਪਹੁੰਚਣ ਤੇ ਲੱਗ ਗਿਆ ਹੋਣਾ ਸੋ ਲਿਹਾਜ਼ ਆਏ ਨਾ ਵਾਸੇ ਇਮ ਮਟੀਰੀਅਲ ਹੈ ਪੈਸਾ ਪਰ ਇੱਕ ਉਹਨਾਂ ਦਾ ਸਤਕਾਰ ਤੇ ਉਹਨਾਂ ਦਾ ਜਿਹੜਾ ਮਾਨ ਹੈ ਉਹਦੇ ਨਾਲ ਸ਼ਬਾ ਦੇ ਸੋਸਾਇਟੀ ਦੇ ਵਿੱਚ ਸਾਰੇ ਆਪਣੇ ਮੁਲਕ ਦੇ ਵਿੱਚ ਇੱਕ ਇਹ ਇੱਕ ਕਿਸਮ ਦਾ ਇਸ਼ਾਰਾ ਆ ਜਾਂਦਾ ਹੈ ਇੱਕ ਕਿਸਮ ਦਾ ਇਹ ਚੇਤਨਸਾ ਆ ਜਾਂਦੀ ਹੈ ਕਿ ਯਾਰ ਉਹ ਇਹ ਨਾ ਕੋਈ ਭੜਿਆ ਲੋਕਾਂ ਦਾ ਚੰਗਿਆ ਲੋਕਾਂ ਦਾ ਮਾਨ ਕਰਨ ਵਾਲਾ ਸਰਕਾਰ ਦਾ ਨੜਾ ਹੈ ਇਹ ਬਸ ਇੰਨਾ ਕੀ ਹੈ ਅਸੀਂ ਕਰ ਸਕਦੇ ਤੇ ਉਹ ਲਿਹਾਜ਼ਾ ਇਹ ਹੈ ਜੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਤਾਂ ਤੁਸੀਂ ਜਿਵੇਂ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਜਿਹੜਾ ਬਾਬਾ ਫਰੀਦ ਸਮਾਜ ਸੇਵੀ ਵਾਰਡ ਆ ਉਹਦੀ ਪਿਛਲੇ 10-15 ਸਾਲਾਂ ਤੋਂ 1 ਲੱਖ ਅਮਾਉਂਟ ਅਸੀਂ ਦਿੰਦੇ ਸੀ ਨਗਦ ਉਹਦੇ ਵਿੱਚ ਐਤਕਿ ਉਹ ਪਹਿਲੀ ਵਾਰੀ ਸਾਰੀ ਕਮੇਟੀ ਨੇ ਸਰਬਸੰਮਤੀ ਨਾਲ ਇਹਦਾ ਫੈਸਲਾ ਕਿ ਉਹ 2 ਲੱਖ ਤੇ ਜਿਹੜਾ ਦੂਜਾ ਵਾਰਡ ਆ ਜਿਹੜਾ ਬੀਬੀ ਸਿਫਤ ਨੂੰ ਦੇਣਾ ਉਹ ਪਿਛਲੀ ਵਾਰੀ ਸ਼ੁਰੂ ਕੀਤਾ ਸੀ ਆ ਸਰਦਾਰ)^{(1)} ਇੰਦਰਜੀਤ ਸਿੰਘ ਜੀ ਖਾਲਸਾ ਯਾਦਗਾਰੀ ਵਾਰਡ ਉਹਦੀ ਰਕਮ 50 ਹਜ਼ਾਰ ਸੀ ਉਹਦੀ ਰਕਮ 1 ਲੱਖ ਰੁਪਏ ਕੀਤੀ ਗਈ ਹੈ ਠੀਕ ਹੈ ਠੀਕ ਤੇ ਬਹੁਤ ਸਾਰੀਆਂ ਅਰਜ਼ੀਆਂ ਸਾਡੇ ਕੋਲੇ ਇਹਨਾਂ ਦੋਨਾਂ ਵਾਰਡਾਂ ਵਾਸਤੇ ਆਈਆਂ ਸੀ ਅਸੀਂ ਬਹੁਤ ਹੀ ਬਰੀਕੀ ਨਾਲ ਸੇਖੋ ਸਾਹਿਬ ਇਹਦੇ ਪੂਰਨੇ ਪਾ ਗਏ ਆ ਕਿ ਉਹਨਾਂ ਨੇ ਵੀ ਕਦੇ ਪ੍ਰੈਸ਼ਰ ਨਹੀਂ ਮੰਨਿਆ ਸੀ ਇਹ ਅਵਾਰਡ ਦੇਣ ਲੱਗਿਆਂ ਤੇ ਨਾ ਹੀ ਉਹਨਾਂ ਨੇ ਕਦੇ ਟੀਚਰ ਰੱਖਣ ਲੱਗਿਆਂ ਕਿਸੇ ਦੀ ਸਪਾਰਸ਼ ਮੰਨੀ ਸੀ ਹੋਰ ਕਿਸੇ ਦੀ ਕੋਈ ਲੋੜਵੰਦੀ ਮਦਦ ਕਰਨੀ ਸੀ ਤਾਂ ਉੱਥੇ ਗੁਰਦੁਆਰਾ ਸਾਹਿਬ 'ਚ ਨੌਕਰੀ ਦੇ ਦਿੰਦੇ ਸੀ ਪਰ ਇੱਥੇ ਮੈਰਿਟ ਤੇ ਹੀ ਟੀਚਰ ਰੱਖਦੇ ਸੀ ਤੇ ਮੈਰਿਟ ਤੇ ਹੀ ਹਮੇਸ਼ਾ ਉਹਨਾਂ ਨੇ ਕਿਸੇ ਦੇ ਦਬਾਅ ਥੱਲੇ ਨਹੀਂ ਆਏ ਇਹ ਦੋਵੇਂ ਅਨਾਉਂਸ ਕਰਦੇ ਹੁੰਦੇ ਸੀ ਉਵੇਂ ਅਸੀਂ ਗੁਰੂ ਮਹਾਰਾਜ ਦੀ ਕਿਰਪਾ ਬਾਬਾ ਫਰੀਦ ਜੀ ਦੀ ਅਸੀਂ ਬਹੁਤ ਬਰੀਕੀ ਨਾਲ ਛਾਂਬੀਣ ਕਰਕੇ ਦੋਵੇਂ ਫੈਸਲੇ ਕੀਤੇ ਆ